ਅੱਜ ਸ਼ੰਭੂ ਬੈਰੀਅਰ ਦੇ ਨੇੜੇ ਗੋਦਰੇਜ ਐਂਡ ਬੋਇਜ਼ ਕੰਪਨੀ ਦੇ ਵੇਅਰ ਹਾਊਸ ਦੇ ਵਿੱਚ ਨਵਲ ਗੋਦਰੇਜ ਫਾਊਂਡਰ ਦੀ ਯਾਦ ਦੇ ਵਿੱਚ ਬਲੱਡ ਡੋਨੇਟ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਮਜਾਜ ਖਾਨ ਮੈਨੇਜਰ ਅਤੇ ਚਰਨਜੀਤ ਪਰਾਸ਼ਰ ਚੀਫ ਮੈਨੇਜਰ, SHO Shambhu Amritpal Singh ਅਤੇ ਫਾਇਰ ਅਫਸਰ ਰਾਜਪੁਰਾ ਅਮਰਪ੍ਰੀਤ ਸਿੰਘ ਰੂਬੀ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ, ਜਿਸ ਦੇ ਵਿੱਚ rotary and blood bank society the team ਦੇ ਵੱਲੋਂ 35 ਦੇ ਕਰੀਬ ਯੂਨਿਟ ਇਕੱਠਾ ਕੀਤਾ ਗਿਆ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਹੈ ਕਿ ਸਾਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਤਾਂ ਜੋ ਕਈ ਲੋਕਾਂ ਦੀ ਜਾਨ ਬਚਾਈ ਜਾ ਸਕੇ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਗੋਦਰੇਜ ਕੰਪਨੀ ਦੇ ਜਨਰਲ ਮੈਨੇਜਰ ਮਿਜਾਜ ਖਾਨ ਦਾ, ਸੋ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਮਜਾਜ ਖਾਨ ਹੈ ਜੀ ਤੇ ਮੈਂ ਗੋਦਰੇਜ ਦਾ ਜਨਰਲ ਮੈਨੇਜਰ ਹੈਗਾ। ਜਿਹੜਾ ਮੇਰਾ ਇਹ ਹੈਗਾ ਵੇਅਰ ਹਾਊਸ ਹੈਗਾ, ਮੈਂ ਇਹਨਾਂ ਦਾ ਮੇਰੇ ਅੰਡਰ ਆਉਂਦਾ ਹੈਗਾ। ਤੇ ਇੱਥੇ ਅਸੀਂ ਹਰ ਸਾਲ 8 ਜਾਂ 9 ਤਰੀਕ ਨੂੰ ਅਗਸਤ 'ਚ ਹਰ ਸਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਕਰਾਉਂਦੇ ਨੇ। ਇਹ ਬਲੱਡ ਡੋਨੇਸ਼ਨ ਦਾ ਜਿਹੜਾ ਕੈਂਪ ਹੈਗਾ, ਅਸੀਂ ਇਹ ਆਪਣਾ ਸਾਡੇ ਜਿਹੜੇ ਸੇਠ ਸਾਹਿਬ ਸੀਗੇ ਨਵਲ ਗੋਦਰੇਜ, ਉਹਨਾਂ ਦੀ ਯਾਦ 'ਚ ਕਰਾਉਂਦੇ ਨੇ। ਤੇ ਇਹ ਜਿਹੜੀ ਬਲੱਡ ਡੋਨੇਸ਼ਨ ਦੀ ਡਰਾਈਵ ਹੈਗੀ ਆ, ਆਹ ਸਾਡੇ ਪੂਰੇ ਹਿੰਦੁਸਤਾਨ 'ਚ ਚੱਲਦੀ ਹੈਗੀ ਆ। ਜਿੰਨੀਆਂ ਸਾਡੀਆਂ 25 ਬ੍ਰਾਂਚੇਸ ਹੈਗੇ ਆ, ਉਹ ਸਾਡੇ ਵੇਅਰ ਹਾਊਸਿਸ ਹੈਗੀਆਂ ਸਾਡੀਆਂ ਸਾਰੀ ਫੈਕਟਰੀਆਂ 'ਚ, ਤੇ ਇਹ 8-9 ਤਰੀਕ ਨੂੰ ਸਾਰੇ ਹਿੰਦੁਸਤਾਨ 'ਚ ਅਸੀਂ ਕਰਦੇ ਨੇ। ਤੇ ਰਫਲੀ ਜਿਹੜਾ ਅਸੀਂ ਹੈਗਾ 5000 ਯੂਨਿਟਸ ਅਸੀਂ ਕਲੈਕਟ ਕਰਦੇ ਨੇ ਇਹਨਾਂ ਦਿਨਾਂ 'ਚ। ਤੇ ਇਹ ਜਿਹੜਾ ਬਲੱਡ ਬੈਂਕ ਬਲੱਡ ਡੋਨੇਸ਼ਨ ਇੱਥੇ ਅਸੀਂ ਜਿਹੜਾ ਕਰਦੇ ਹੈਗਾ, ਇਹ ਆਪਣਾ ਰੋਟਰੀ ਬੈਂਕ ਚੰਡੀਗੜ੍ਹ ਦੇ ਥਰੂ ਉਹਨਾਂ ਦੇ ਸਹਿਯੋਗ 'ਚ, ਨਾਲ ਆਪਣਾ ਪੁਲਿਸ ਡਿਪਾਰਟਮੈਂਟ ਸਾਨੂੰ ਸਹਿਯੋਗ ਦਿੰਦਾ, ਸਾਡਾ ਫਾਇਰ ਡਿਪਾਰਟਮੈਂਟ ਜਿਹੜਾ ਹੈਗਾ ਇਹਨਾਂ ਦਾ ਸਾਨੂੰ ਸਹਿਯੋਗ ਰਹਿੰਦਾ। ਇਹਨਾਂ ਦੇ ਵੀ ਮੁਲਾਜ਼ਮ ਇੱਥੇ ਆ ਕੇ ਬਲੱਡ ਡੋਨੇਟ ਕਰਦੇ ਨੇ ਸਾਡੇ ਨਾਲ, ਤੇ ਜਿਹੜੇ ਆਪਣੇ ਇੰਟਰਨਲ ਮੁਲਾਜ਼ਮ। ਇਹ ਓਪਨ ਟੂ ਐਵਰੀਵਨ ਹੈਗਾ, ਇਹ ਸਿਰਫ ਗੋਦਰੇਜ ਲਈ ਨਹੀਂ ਹੈਗਾ। ਇਹ ਓਪਨ ਜਿਹੜੀ ਹੈਗੀ ਹੈ, ਕੋਈ ਵੀ ਆ ਕੇ ਕਰ ਸਕਦਾ।
ਉਰੇ EMPLOYEES ਕੰਮ ਕਰਦੇ ਆ?
EMPLOYEES ਵੀ ਕਰ ਸਕਦੇ ਨੇ, ਜਿਹੜੇ ਸਾਡੇ ਟਰਾਂਸਪੋਰਟਰ ਨੇ, ਡਰਾਈਵਰ ਨੇ, ਜਿਹੜੇ ਰਾਤ ਤੋਂ ਵੀ ਚੱਲਦਾ ਆ ਰਿਹਾ ਹੈਗਾ, ਅਸੀਂ ਉਹਨੂੰ ਵੀ ਕਹਿੰਦੇ ਵੀ ਆ ਕੇ ਇੱਕ ਵਾਰੀ ਬਲੱਡ ਡੋਨੇਟ ਕਰੋ ਤੇ ਇਸ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ। ਲੋਕ ਇਹੀ ਅਸੀਂ ਪ੍ਰੋਪੋਗੇਟ ਕਰਦੇ ਹਾਂ ਕਿ ਸਾਲ 'ਚ ਇੱਕ ਵਾਰੀ ਤਕਰੀਬਨ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ।
ਬੜਾ ਅੱਛਾ ਉਪਰਾਲਾ ਕਰ ਰਹੇ ਨੇ ਖਾਨ ਸਾਹਿਬ ਗੋਦਰੇਜ ਵਾਲਿਆਂ ਦੇ। ਮੈਨੂੰ ਅੱਜ ਹੀ ਪਤਾ ਲੱਗਿਆ ਵੀ ਇਹਨਾਂ ਦੀ ਡੈਥ ਐਨੀਵਰਸਰੀ ਹੈ।
ਡੈਥ ਐਨੀਵਰਸਰੀ।
ਤੇ ਬੜਾ ਅੱਛਾ ਉਪਰਾਲਾ ਹੈ ਜੀ। ਇਸ ਤੋਂ ਵੱਡਾ ਦਾਨ ਹੈ ਨਹੀਂ ਖੂਨ ਤੋਂ ਬਿਨਾਂ। ਤੇ ਬੜਾ ਅੱਛਾ ਲੱਗਿਆ ਇੱਥੇ ਆ ਕੇ, ਸਾਰਿਆਂ ਨੂੰ ਮਿਲਿਆ।
ਕੀ ਸੰਦੇਸ਼ ਦੇਣਾ ਚਾਹੋਗੇ ਸਰ?
ਸਭ ਨੂੰ ਖੂਨਦਾਨ ਕਰਨਾ ਚਾਹੀਦਾ ਜਿੰਨੇ ਵੀ ਲੋਕ ਨੇ, ਕਿਉਂਕਿ ਇਹਦੀ ਲੋੜ ਬਹੁਤ ਹੈ। ਐਕਸੀਡੈਂਟਾਂ 'ਚ ਕਈ ਲੋਕ ਖੂਨ ਦੀ ਕਮੀ ਕਰਕੇ ਵਿਚਾਰਿਆਂ ਦੀ ਡੈਥ ਹੋ ਜਾਂਦੀ ਹੈ।
ਹਾਂਜੀ ਹਾਂਜੀ
ਤੇ ਬਹੁਤ ਇਨਸਾਨੀ ਜਾਨਾਂ ਕੀਮਤੀ ਬਚਾਈਆਂ। ਐਕਸੀਡੈਂਟ, ਮੈਂ ਜਿੰਨੇ ਵੀ ਮੇਜਰ ਐਕਸੀਡੈਂਟਸ ਨੇ, ਜਿਹਦੇ 'ਚ ਫ੍ਰੈਕਚਰ ਜਾਂ ਕੋਈ ਜ਼ਿਆਦਾ ਇੰਜਰੀ ਹੋ ਜੇ ਤਾਂ ਉਹਦੇ 'ਚ ਬਲੱਡ ਦੀ ਲੋੜ ਪੈਂਦੀ ਪੈਂਦੀ ਹੈ ਜੀ। ਅਤੇ ਮੈਂ ਇਹੀ ਅਪੀਲ ਕਰੂੰਗਾ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਖੂਨਦਾਨ ਕਰਨ, ਇਹ ਸੇਫ ਹੈ। 50 ਕੁ ਵਾਰ ਤਾਂ ਮੈਂ ਵੀ ਦਾਨ ਕਰ ਚੁੱਕਿਆ, ਮੈਂ ਵੀ ਬਹੁਤ ਦਾਨ ਕਰਦਾ।
ਗੋਦਰੇਜ ਦੇ ਆਏ ਸੀਗੇ ਇੱਥੇ, ਹਰ ਸਾਲ ਇਹ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਨੇ। ਮੈਂ ਔਰ ਅੱਜ ਮੇਰੀ ਸਾਰੀ ਟੀਮ ਆਈ ਸੀ, ਅਸੀਂ ਵੀ ਅੱਜ ਸਾਰਿਆਂ ਨੇ ਬਲੱਡ ਡੋਨੇਟ ਕੀਤਾ। ਬਹੁਤ ਅੱਛਾ ਲੱਗਦਾ। ਇਸ ਤੋਂ ਉੱਪਰ ਕੋਈ ਦਾਨ ਨਹੀਂ ਹੈ, ਖੂਨਦਾਨ ਮਹਾਦਾਨ ਕਿਹਾ ਗਿਆ ਔਰ ਇਹ ਦਾਨ ਕਰਨਾ ਚਾਹੀਦਾ। ਮੈਂ ਬਹੁਤ ਖੁਸ਼ ਹਾਂ ਔਰ ਇਹਨਾਂ ਨੂੰ ਐਪਰੀਸ਼ੀਏਟ ਕਰਦਾ।
ਅਸੀਂ ਹਰ ਸਾਲ ਇਹ ਬਲੱਡ ਡੋਨੇਸ਼ਨ ਕੈਂਪ ਇੱਥੇ ਲਾਉਂਦੇ ਹੈਗੇ ਆ ਅਤੇ ਆਪਣਾ ਗੋਦਰੇਜ ਦਾ staff plus fire brigade, fire ਵਾਲਾ ਦਾ ਸਟਾਫ ਔਰ ਆਪਣਾ ਪੁਲਿਸ ਸਟਾਫ, ਇਹ ਵੀ ਸਾਰਿਆਂ ਦਾ ਸਪੋਰਟਿਵ ਰਹਿੰਦਾ। ਹਰ ਸਾਲ ਅਸੀਂ ਲਗਭਗ ਪੂਰੇ ਇੰਡੀਆ 'ਚ 8 ਅਤੇ 9 ਅਗਸਤ ਨੂੰ ਲਾਉਂਦੇ ਹਾਂ ਅਤੇ ਇਸ 'ਚ ਤਕਰੀਬਨ 5000 ਯੂਨਿਟ ਆਪਾਂ ਇੱਥੋਂ ਕਲੈਕਟ ਕਰਕੇ ਪੂਰੇ ਇੰਡੀਆ 'ਚ ਭੇਜਦੇ ਹਾਂ। ਬਲੱਡ ਡੋਨੇਸ਼ਨ ਨਾਲ ਕੋਈ ਐਸਾ ਫਰਕ ਨਹੀਂ ਪੈਂਦਾ ਕਿਉਂਕਿ ਇਮੀਡੀਏਟਲੀ ਇਹਦੀ ਰਿਕਵਰੀ ਹੋ ਜਾਂਦੀ ਹੈਗੀ ਹੈ।
मेरा नाम डॉक्टर मनीष राय है।
ਸਰ, ਕਿੱਥੋਂ ਆਏ ਆਪਾਂ?
हमारे Rotary and Blood Bank Society Resource Centre, Chandigarh से।
ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਇਹ ਕੈਂਪ ਲੱਗਿਆ?
कहना चाहते हैं कि कोई शब्द नहीं है, जो गोदरेज एंड बॉयज़ और इनकी जो टीम है पूरी, वो बहुत ही अमेजिंग है और हर साल पूरे डेडिकेशन से हमें इनवाइट करते हैं और इस नोबल कॉज में हमारा साथ देते हैं और अपने जो एम्प्लॉयज़ हैं और अपने साथ जो उनके गेस्ट्स हैं, उनको मोटिवेट करके यहाँ पे ज़्यादा से ज़्यादा ब्लड डोनेशन की कोशिश करते हैं और जितना भी हम कर सकते हैं अपने as a social, as a community के लिए, वो उतना वो वेलकम्ड है। चाहे एक डोनर हो, चाहे 100 डोनर हो, जिसको ब्लड की ज़रूरत महसूस हुई है, उसके लिए एक यूनिट भी 100% है।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।